ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨਾ ਰਸਤੇ 'ਚ ਲੰਘਦੇ ਪਏ ਸੀ ਤੇ ਰਸਤੇ ਦੇ ਵਿੱਚ ਨਾ ਸੜਕ ਤੇ ਰਾਏ ਸਾਂਸੀ ਰੋਡ ਤੇ Jhanjoti ਤੋਂ ਬਹੁਤ ਜ਼ਿਆਦਾ ਖੱਡੇ ਸੀ, ਜਿਹੜੇ ਕਿ ਪਹਿਲਾਂ ਵੀ ਕਈਆਂ ਨੇ ਸੇਵਾ ਕੀਤੀ ਤੇ ਥੋੜ੍ਹਾ ਚਿਰ ਹੀ ਹੋਇਆ ਇਸ ਸੜਕ ਬਣੀ ਨੂੰ ਤੇ ਬਹੁਤ ਜ਼ਿਆਦਾ ਖੱਡੇ ਇਸ ਸੜਕ ਦੇ ਵਿੱਚ ਸੀ ਤੇ ਵੀਰਾਂ ਨੂੰ ਅਸੀਂ ਵੇਖਿਆ ਵੀ ਬਹੁਤ ਵਧੀਆ ਸੇਵਾ ਕਰਦੇ ਪਏ ਆ, ਉਹਨਾਂ ਖੱਡਿਆਂ ਨੂੰ ਨਾ ਪੂਰਦੇ ਪਏ ਆ ਤੇ ਬੜਾ ਸੋਹਣਾ ਉਪਰਾਲਾ ਹੈ, ਸ਼ਲਾਘਾਯੋਗ ਉਪਰਾਲਾ ਹੈ। ਤੇ ਭਗਤ ਪੂਰਨ ਸਿੰਘ ਦੀ ਵੀ ਇਹੀ ਹੁੰਦਾ ਸੀ ਸੇਵਾ ਸੀ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡੀ ਤੁਹਾਡੀ ਸੇਵਾ ਹੈ ਕਿ ਤੁਸੀਂ ਕਦੇ ਵੀ ਰਸਤੇ ਵਿੱਚ ਲੰਘਦੇ ਹੋਵੋ ਤੇ ਲੰਘਦੇ ਲੰਘਦੇ ਕਦੀ ਖੱਡੇ ਦੇ ਵਿੱਚ ਪੱਥਰ ਜਾਂ ਰੋੜਾ ਪਿਆ ਤਾਂ ਉਹਨੂੰ ਚੁੱਕ ਕੇ ਸਾਈਡ 'ਤੇ ਕਰ ਦਿਓ। ਤੇ ਅਸੀਂ ਕੋਸ਼ਿਸ਼ ਕਰਾਂਗੇ ਵੀਰਾਂ ਨਾਲ ਵੀ ਥੋੜ੍ਹੀ ਗੱਲ ਕਰਨ ਦੀ ਕਿ ਬਹੁਤ ਵਧੀਆ ਉਪਰਾਲਾ ਕਰਦੇ ਪਏ ਹੋ, ਬਹੁਤ ਵਧੀਆ ਸੇਵਾ ਏ ਤੇ ਧੰਨਵਾਦ ਕਰਨਾ ਚਾਹੀਦਾ ਸਾਨੂੰ ਸਾਰਿਆਂ ਨੂੰ, ਇਹੋ ਜਿਹੀਆਂ ਸੇਵਾ ਕਰਨੀਆਂ ਚਾਹੀਦੀਆਂ ਨੇ। ਤੇ ਆਪਾਂ ਵੀਰਾਂ ਨਾਲ ਵੀ ਗੱਲ ਕਰਾਂਗੇ ਤੇ ਅਸੀਂ ਵੀਰਾਂ ਨਾਲ ਗੱਲ ਕਰਾਂਗੇ। ਵੀਰ ਜੀ, ਪਿੰਡ ਕਿਹੜਾ ਤੁਹਾਡਾ?
ਤੋਲਾ ਨੰਗਲ ਵੀਰ ਜੀ।
ਤੋਲਾ ਨੰਗਲ ਵੀਰ ਦਾ ਪਿੰਡ ਹੈ। ਤੇ ਕਿੱਦਾਂ ਦਿਲ ਕੀਤਾ ਵੀ ਆਪਾਂ ਆਹ ਸੇਵਾ ਕਰਨੀ ਹੈ?
ਦਿਲ ਜੀ ਇਹ ਮਹਾਰਾਜ ਹੀ ਕਰਾਉਣ ਡਿਆ ਜੀ, ਅਸੀਂ ਨਹੀਂ ਕਰਨ ਡਏ, ਮਹਾਰਾਜ ਕਰਾਉਣ ਡਿਆ।
ਨਹੀਂ, ਭਗਤ ਸਿੰਘ ਭਗਤ ਪੂਰਨ ਸਿੰਘ ਦੀ ਮਤਲਬ ਲੀਹ ਦੇ ਉੱਤੇ ਚੱਲੇ ਹੋਏ ਹੋ, ਕਿਉਂਕਿ ਉਹ ਵੀ ਇਹੀ ਬੜੀ ਸੇਵਾ ਕਰਦੇ ਸੀ।
ਹਾਂਜੀ, ਐਂ ਦੀ ਲੰਘੀ ਦਾ ਸੀ ਰੋਜ਼ ਤੇ ਖੱਡੇ ਫਿਰ ਤੇ ਇਦਾਂ ਨੌਜਵਾਨਾਂ ਨੇ ਮਨ ਬਣਾਇਆ ਵੀ ਚਲੋ ਲਾ ਕੇ।
ਤੁਹਾਡੇ ਹਿਸਾਬ ਨਾਲ ਕਿੰਨਾ ਚਿਰ ਹੋ ਗਿਆ ਸੜਕ ਨੂੰ?
ਸੜਕ ਨੂੰ ਤੇ ਬਣੀ ਨੂੰ ਤੇ ਬੜਾ ਚਿਰ ਹੋ ਗਿਆ ਜੀ, ਪਰ ਖੱਡੇ ਮਾੜਾ ਮਾਲ ਪੈਣ ਕਰਕੇ ਤੁਹਾਨੂੰ ਪਤਾ ਹੀ ਆ, ਪਾਣੀ ਪੂਣੀ ਖਲੋਣ ਕਰਕੇ ਤੇ ਖੱਡੇ ਪੈ ਜਾਂਦੇ ਆ।
ਮਤਲਬ ਦੇਖ ਲਓ ਵੀ ਮਾੜਾ ਮਾਲ ਪੈਣ ਕਰਕੇ ਬਹੁਤ ਜਲਦੀ ਖੱਡੇ ਪੈ ਗਏ, ਜਿਹਦੇ ਵਿੱਚ ਮਤਲਬ
ਹਾਂਜੀ, ਸੜਕ ਨੂੰ ਬਣੀ ਨੂੰ ਤੇ ਥੋੜਾ ਚਿਰ ਹੋਇਆ, ਤੁਹਾਡੇ ਸਾਹਮਣੇ ਇਹਦੇ ਨਹੀਂ ਜਾ।
ਕੋਈ ਸਾਲ ਕੀ ਸਾਲ ਡੇਢ ਸਾਲ ਹੀ ਹੋਇਆ ਮੇਰੇ ਖਿਆਲ 'ਤੇ।
ਹਾਂਜੀ।
ਤੇ ਆਹ ਵੇਖ ਲਓ ਹਾਲਾਤ ਸਰਕਾਰਾਂ ਦੇ, ਡੇਢ ਸਾਲ ਵੀ ਨਹੀਂ ਕੱਢਿਆ, ਪੰਜ ਸਾਲ ਤੇ ਬੜੀ ਦੂਰ ਦੀ ਗੱਲ ਹੈ। ਤੇ ਘੱਟੋ ਘੱਟ ਕਈ ਸੜਕਾਂ ਪੰਜ ਪੰਜ ਛੇ ਛੇ ਸਾਲ ਕੱਢ ਜਾਂਦੀਆਂ ਨੇ। ਤੇ ਇਹ ਹਾਲਾਤ ਨੇ ਸਾਡੇ ਸਰਕਾਰਾਂ ਦੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।